ਸਰੀ ਪੁਲਿਸ ਸਰਵਿਸ ਨੇ ਕੈਦੀਆਂ ਦੀ ਸਿਹਤ ਨਿਗਰਾਨੀ ਦੇ ਲਈ ਆਪਣੀ ਜੇਲ੍ਹ ਸੈੱਲਾਂ ਦੇ ਵਿੱਚ ਲਾਈਵ ਬਾਇਓਮੈਟ੍ਰਿਕ ਸਕੈਨਰ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਇੱਕ ਨਿਊਜ਼ ਰਿਲੀਜ਼ ਦੇ ਅਨੁਸਾਰ ਮਾਰਚ ਦੇ ਵਿੱਚ ਸ਼ੁਰੂ ਕੀਤੇ ਗਏ ਇੱਕ ਪਾਇਲਟ ਪ੍ਰੋਜੈਕਟ ਦੇ ਹਿੱਸੇ ਦੇ ਵਜੋਂ ਇਹ ਸਕੈਨਰ ਕਈ ਬਾਲਗਾਂ ਅਤੇ ਨੌਜਵਾਨਾਂ ਦੇ ਸੈੱਲਾਂ ਵਿੱਚ ਲਗਾਏ ਗਏ ਨੇ। ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਰਡਾਰ ਤਕਨਾਲੋਜੀ ਵਾਈਬ੍ਰੇਸ਼ਨਾਂ, ਦਿਲ ਦੀ ਧੜਕਣਾਂ ਅਤੇ ਸਾਹ ਲੈਣ ਦੇ ਪੈਟਰਨਾਂ ਦਾ ਪਤਾ ਲਗਾਉਂਦੀ ਹੈ, ਜਿਸ ਦੇ ਨਾਲ ਸਟਾਫ ਮਹੱਤਵਪੂਰਨ ਸੰਕੇਤਾਂ ਦੀ ਨਿਗਰਾਨੀ ਕਰ ਸਕਦਾ ਹੈ ਅਤੇ ਸਿਹਤ ਐਮਰਜੈਂਸੀ ਦੀ ਸਥਿਤੀ ਵਿੱਚ ਤੁਰੰਤ ਦਾਖਲਾ ਦੇ ਸਕਦਾ ਹੈ। ਇਸ ਤਕਨਾਲੋਜੀ ਦੇ ਲਈ ਕੈਦੀਆਂ ਨੂੰ ਨਿਗਰਾਨੀ ਯੰਤਰ ਪਹਿਨਣ ਦੀ ਲੋੜ ਨਹੀਂ ਹੋਵੇਗੀ, ਕਿਉਂਕਿ ਇਹ ਕੱਪੜਿਆਂ, ਕੰਬਲਾਂ ਅਤੇ ਗੱਦਿਆਂ ਦੇ ਰਾਹੀਂ ਦਿਲ ਦੀ ਧੜਕਣ ਅਤੇ ਸਾਹ ਲੈਣ ਦੇ ਵਿੱਚ ਬੇਨਿਯਮੀਆਂ ਦਾ ਪਤਾ ਲਗਾ ਸਕਦੀ ਹੈ। ਸੇਵਾ ਨੋਟ ਕਰਦੀ ਹੈ ਕਿ ਰੈਜੀਨਾ ਪੁਲਿਸ ਸੇਵਾ, ਵੈਨਕੂਵਰ ਪੁਲਿਸ ਵਿਭਾਗ, ਸਾਰਨੀਆ ਪੁਲਿਸ ਸੇਵਾ, RCMP ਅਤੇ ਡਿਵੀਜ਼ਨ ਅਤੇ ਵਿਨੀਪੈਗ ਪੁਲਿਸ ਸੇਵਾ ਸਮੇਤ ਹੋਰ ਪੁਲਿਸ ਬਲਾਂ ਨੇ ਪਹਿਲਾਂ ਹੀ ਆਪਣੀਆਂ ਜੇਲ੍ਹਾਂ ਵਿੱਚ ਇਸੇ ਤਰ੍ਹਾਂ ਦੇ ਸਕੈਨਰ ਲਾਗੂ ਕਰ ਦਿੱਤੇ ਨੇ। ਟੋਰਾਂਟੋ ਆਧਾਰਿਤ ਕੰਪਨੀਆਂ ਦੁਆਰਾ ਪ੍ਰਦਾਨ ਕੀਤੀ ਗਈ ਇਸ ਤਕਨਾਲੋਜੀ ਦੀ ਕੀਮਤ $36,000 ਦੱਸੀ ਜਾ ਰਹੀ ਹੈ, ਜਿਸ ਦੀ ਮਹੀਨਾਵਾਰ ਤਕਨੀਕੀ ਸਹਾਇਤਾ ਫੀਸ $1,000 ਹੈ। ਸਰੀ ਦੇ ਚੀਫ ਕਾਂਸਟੇਬਲ ਨੋਰਮ ਲਿਪਿੰਸਕੀ ਨੇ ਨਜ਼ਰਬੰਦਾਂ ਦੇ ਨਾਲ ਨਜਿੱਠਣ ਦੇ ਇਸ ਨਵੇਂ ਤਰੀਕੇ ਨੂੰ ਵਧੇਰੇ ਮਨੁੱਖੀ ਅਤੇ ਹਮਦਰਦ ਦੱਸਿਆ। ਰਿਲੀਜ਼ ਦੇ ਵਿੱਚ ਉਹਨਾਂ ਕਿਹਾ ਕਿ ਜਦੋਂ ਅਸੀਂ ਇੱਕ ਮਹੱਤਵਪੂਰਨ ਅਤੇ ਸੰਭਾਵੀ ਤੌਰ ਤੇ ਜੀਵਨ ਰੱਖਿਅਕ ਪ੍ਰੋਗਰਾਮ ਪ੍ਰਦਾਨ ਕਰਨ ਦੀ ਯੋਗਤਾ ਦੇ ਵਿੱਚ ਨਿਵੇਸ਼ ਕਰਦੇ ਹਾਂ, ਤਾਂ ਇਹ ਨਾ ਸਿਰਫ ਨਜ਼ਰਬੰਦਾਂ ਦੇ ਪਰਿਵਾਰਾਂ ਨੂੰ ਸਗੋਂ ਸਾਡੇ ਮੈਂਬਰਾਂ ਨੂੰ ਵੀ ਮਨ ਦੀ ਸ਼ਾਂਤੀ ਦੇਵੇਗਾ। ਪੁਲਿਸ ਹਿਰਾਸਤ ਹਮੇਸ਼ਾ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੇ ਲਈ ਇੱਕ ਉੱਚ ਜੋਖਮ ਵਾਲਾ ਖੇਤਰ ਹੈ ਅਤੇ ਜਿਵੇਂ ਕਿ ਪਿਛਲੀਆਂ ਪੁੱਛਗਿੱਛਾਂ ਨੇ ਦਿਖਾਇਆ ਹੈ ਕਿ ਸਾਡੀ ਆਪਣੇ ਮੈਂਬਰਾਂ ਅਤੇ ਜਨਤਾ ਪ੍ਰਤੀ ਜ਼ਿੰਮੇਵਾਰੀ ਹੈ ਕਿ ਅਸੀਂ ਨਵੀਨਤਾਕਾਰੀ ਹੱਲ ਲੱਭੀਏ ਜੋ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਨੇ ਅਤੇ ਕਿਸੇ ਵੀ ਹਿਰਾਸਤ ਸਥਿਤੀ ਦੇ ਵਿੱਚ ਮੌਤਾਂ ਜਾਂ ਫਿਰ ਸੱਟਾਂ ਨੂੰ ਰੋਕਦੇ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।